ਮੇਰੇ ਹਸਬੈਂਡ ਦੀ ਡੈਥ ਦੋ ਹਜ਼ਾਰ ਤੇਈ, ਇੱਕੀ ਜਨਵਰੀ ਦੋ ਹਜ਼ਾਰ ਤੇਈ ਨੂੰ ਹੋਈ ਸੀ ਤੇ ਰਕੇਸ਼ ਮੇਰੇ ਕੋਲ ਦੋ ਹਜ਼ਾਰ ਉੱਨੀ ਚੋਂ ਆਇਆ ਸੀ ਅਹ, ਚੰਡੀਗੜ੍ਹ ਤੋਂ। ਚੰਡੀਗੜ੍ਹ ਤੋਂ ਆ ਗਿਆ ਤੇ ਅਹ, ਅਸੀਂ ਮੈਂ ਬਹੁਤ ਪਰੇਸ਼ਾਨ ਕਰਦਾ ਸੀ ਆਪਣੇ ਪਾਪਾ ਨੂੰ ਵੀ ਤੇ ਉਹਨਾਂ ਨੂੰ। ਫਿਰ ਇਹਨੇ ਨਸ਼ਾ ਸ਼ੁਰੂ ਕਰ ਦਿੱਤਾ ਤੇ ਦੋ ਹਜ਼ਾਰ ਇੱਕੀ ਚ ਇਹਨੂੰ ਪਹਿਲੇ ਅਸੀਂ ਸੈਂਟਰ ਭੇਜਿਆ ਸੀ ਉੱਥੇ ਅਮ, ਆਪਣਾ ਜਲੰਧਰ ਦੇ ਅੱਗੇ, ਤੇ ਉੱਥੇ ਇਹ ਰਿਹਾ। ਆ ਕੇ ਆਂਦੇ ਉੱਥੇ ਰਿਹਾ ਤਿੰਨ ਮਹੀਨੇ। ਤਿੰਨ ਮਹੀਨੇ ਆ ਕੇ ਇਹਨੇ ਫਿਰ ਅਹ, ਇਹਨਾਂ ਦੀ ਡੈਥ ਤੋਂ ਐਨ ਹੋ ਗਈ ਫਿਰ ਤੇਈ ਚ, ਤੇ ਇਹਨੇ ਫਿਰ ਨਸ਼ੇ ਸ਼ੁਰੂ ਕਰ ਦਿੱਤੇ ਤੇ ਨਸ਼ੇ ਸ਼ੁਰੂ ਕਰ ਦਿੱਤੇ ਤੇ ਫਿਰ ਇਹ ਉਹੀ ਹਰਕਤਾਂ, ਸਮਾਨ ਤੋੜਨਾ, ਗਾਲਾਂ ਕੱਢਣੀਆਂ, ਇਹ ਉਹ। ਫਿਰ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਕਿ ਇਹਨੂੰ ਫਿਰ ਇੱਕ ਵਾਰੀ ਅਹ, ਦਾ ਨਸ਼ਾ ਛੁਡਾ ਦਈਏ ਤੇ ਇਹਨੂੰ ਸੈਂਟਰ ਭੇਜ ਦਈਏ। ਉੱਥੇ ਭੇਜਿਆ, ਉੱਥੋਂ ਆ ਆ ਗਿਆ। ਫਿਰ ਮੈਂ ਇਹਨੂੰ ਦਾਖਲ ਕਰਾਇਆ ਇੱਥੇ ਅਹ, ਭਾਟੀਆ ਨਰਸਿੰਗ ਅਹ, ਭਾਟੀਆ ਨਿਊ ਸਾਈਕੈਟਰੀ।
ਕਿਹੜੇ ਸੰਨ ਦੀ ਗੱਲ ਹੈ?
ਇਹ ਦੋ ਹਜ਼ਾਰ ਤੇਈ ਦੀ, ਦੋ ਹਜ਼ਾਰ ਤੇਈ ਜੂਨ ਦੀ ਹੈ ਨਾ, ਦੋ ਹਜ਼ਾਰ ਤੇਈ ਅਕਤੂਬਰ ਦੀ। ਉੱਥੇ ਸੱਤ ਦਿਨ ਰਿਹਾ। ਫਿਰ ਘਰ ਆ ਕੇ ਇਹਨੂੰ ਜੋ ਡਾਕਟਰ ਨੇ ਦਵਾਈਆਂ ਕਹਿਣੀਆਂ ਸੀ ਇਹਨੂੰ ਦਿੱਤੀਆਂ ਤੇ ਸਾਲ ਸਾਲ ਕੁ ਬਾਅਦ ਦਿੱਤੀਆਂ ਇਹਨੂੰ ਦਵਾਈਆਂ, ਠੀਕ ਰਿਹਾ। ਜਦੋਂ ਦੋ ਹਜ਼ਾਰ ਪੱਚੀ ਚੜ੍ਹਿਆ ਤੇ ਇਹਨੇ ਹੌਲੀ ਹੌਲੀ ਨਾ ਮਤਲਬ ਅਹ ਜ਼ੋਰ ਦੀ ਬੋਲਣਾ ਸ਼ੁਰੂ ਕਰ ਦਿੱਤਾ। ਮੈਂ ਕਿਹਾ, "ਰਾਜੇ, ਤੂੰ ਕਿਉਂ ਐਸਾ ਬੇਟਾ ਬੋਲਣਾ ਹੈ? ਸਵਾ ਸਾਲ ਤੂੰ ਬੜਾ ਠੀਕ ਰਿਹਾ।" "ਨਹੀਂ ਮਾਮਾ, ਮੇਰੀ ਐਸਾ ਹੀ ਆਦਤ ਹੈ।" ਮੈਂ ਕਿਹਾ, "ਅੱਛਾ।" ਬਸ ਫਰਵਰੀ ਤੋਂ ਜੂੰ ਇਹਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਮੈਨੂੰ ਆਪਣਾ ਇੰਨੇ ਇੰਨਾ ਟੌਰਚਰ ਕਰਨਾ, ਦਿਨ ਚੜ੍ਹਨਾ ਚਾਰ ਪੰਜ ਵਜੇ ਮੈਨੂੰ ਉੱਠ ਉੱਠ, ਮੇਰੇ ਸਾਹਮਣੇ ਕੁਰਸੀ ਪਈ ਹੁੰਦੀ ਸੀ, ਉੱਥੇ ਬਹਿ ਜਾਂਦਾ ਸੀ ਤੇ ਆਪਣਾ ਟੌਰਚਰ, ਗਾਲਾਂ ਗੰਦੀਆਂ ਗੰਦੀਆਂ ਕੱਢਣੀਆਂ ਮੈਨੂੰ, ਇੰਨੀਆਂ ਕੁ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ। ਹਾਰ ਕੇ ਮੈਨੂੰ ਇਹਨੇ ਰੰਡੀ ਰੰਡੀ ਦੀ ਵੀ ਗਾਲ ਕੱਢੀ ਤੇ ਫਿਰ ਮੈਂ ਕਿਹਾ, ਚਲੋ ਕੋਈ ਗੱਲ ਨਹੀਂ। ਮੈਂ ਇਹਦੇ ਕੋਲ ਇੰਨਾ ਕੁ ਡਰ ਗਈ ਸੀ, ਪਹਿਲੇ ਤੈਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ, ਕਿਸੇ ਦਾ। ਫਿਰ ਮੈਂ ਇਹਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਉਣ ਲੱਗਦਾ ਸੀ ਮੈਂ ਮਰ ਹੀ ਜਾਣਾ। ਫਿਰ ਮੈਂ ਡਾਕਟਰ ਇੱਥੇ ਅਹ, ਹੈਗਾ ਨਿਊਰੋ ਦਾ ਡਾਕਟਰ, ਡਾਕਟਰ ਮੈਨੂੰ ਨਾਂ ਭੁੱਲ, ਮੈਡੀਕਲ ਹਸਪੀਟਲ ਦੇ ਸਾਹਮਣੇ, ਵਿਕਾਸ ਸ਼ਰਮਾ, ਉਹਨੂੰ ਦਿਖਾਇਆ।
ਡਾਕਟਰ ਵਿਕਾਸ।
ਪਹਿਲੇ ਇੱਕ ਦਿਨ ਮੈਨੂੰ ਉਹ ਦਿਖਾਇਆ ਕਿ ਪਹਿਲੇ ਮੇਰੀ ਹਾਰਟ ਬੀਟ ਬਹੁਤ ਤੇਜ਼ ਹੋ ਗਈ ਤੇ ਰਤਨ ਸਿੰਘ ਚੌਂਕ ਡ- ਭਾਟੀਆ ਹਸਪ ਦਾ ਹਾਰਟ ਸਪੈਸ਼ਲਿਸਟ ਹੈ, ਉਹਨਾਂ ਨੂੰ ਦਿਖਾਇਆ ਤੇ ਉਹ ਕਹਿੰਦੇ, ਉਹਨਾਂ ਨੇ ਮੇਰੀ ਈਸੀਜੀ ਵੀ ਕੀਤੀ, ਉਹ ਵੀ ਕੀਤੀ। ਕਹਿੰਦੇ, "ਆਂਟੀ, ਸੋਚਿਆ ਨਾ ਕਰੋ, ਦਿਮਾਗ ਤੇ ਪ੍ਰੈਸ਼ਰ ਹੈਗਾ ਤੁਹਾਡਾ।" ਫਿਰ ਮੈਂ ਠੀਕ ਨਹੀਂ ਹੋਈ। ਫਿਰ ਮੈਂ ਡਾਕਟਰ ਵਿਕਾਸ ਸ਼ਰਮਾ ਨੂੰ ਦਿਖਾਇਆ ਤੇ ਉਹਦੀਆਂ ਦਵਾਈਆਂ ਹੁਣ ਮੈਨੂੰ ਡਿਪਰੈਸ਼ਨ ਦੀਆਂ ਚੱਲ ਰਹੀਆਂ। ਮੈਂ ਜ਼ਿੰਦਗੀ 'ਚ ਕਦੀ ਇੱਕ ਦਵਾਈ ਨਹੀਂ ਸੀ ਖਾਧੀ। ਇੰਨੇ ਇੰਨੇ ਮੈਨੂੰ ਟੌਰਚਰ, ਇੰਨੀਆਂ ਇੰਨੀਆਂ ਗੰਦੀਆਂ ਗਾਲਾਂ, ਰੋਜ਼ ਥੁੱਕਾਂ ਪਾਣੀਆਂ, ਡੁੱਬ ਮਰ ਐਚ ਸ਼ਰੂਪ ਨਕਾ ਡੁੱਬ ਮਾਰਿਆ ਇਹਦੇ 'ਚ। ਮੈਂ ਕਿਹਾ, ਅੱਛਾ, ਕੋਈ ਗੱਲ ਨਹੀਂ। ਮੈਂ ਡਰ ਡਰ ਕੇ ਇਹਦੇ ਕੋਲ, ਜੇ ਮੇਰੇ ਘਰ ਕੋਈ ਮੇਰੇ ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ, ਮੇਰੇ ਪੇਕਿਓਂ, ਮੇਰੀ ਨੂੰਹ, ਮੇਰਾ ਕੋਈ ਨਹੀਂ ਆਂਦਾ, ਸਿਰਫ ਰਾਘਵ ਆਇਆ ਇੱਕ ਦੋ ਵਾਰੀ। ਗਾਲਾਂ ਉਹਨੂੰ ਵੀ ਕਹਿਣਾ, ਹੈਲੋ, ਹਾਂ, ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਿਹਾ ਕਰ, ਉਹਨੂੰ ਗਾਲਾਂ ਕੱਢ ਕੱਢ ਕੇ, ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਿਹਾ ਗਾਲਾਂ, ਹੁਣ ਕਿਉਂ ਨਹੀਂ ਤੂੰ ਆ ਰਿਹਾ, ਆ ਬਚਾ ਹੁਣ ਆਪਣੀ ਮਾਂ ਨੂੰ। ਤੇ ਮੈਂ ਕਹਿੰਦਾ ਰਘੂ ਨਾ ਹੀ, ਇਹ ਬੜਾ ਤਾਕਤਵਰ ਹੈ, ਮੈਂ ਤੇਰੀਆਂ ਲੱਤਾਂ ਸੀ, ਜਿਹੜਾ ਵੀ ਆਏਗਾ ਉਹਦੀਆਂ ਲੱਤਾਂ ਵੱਢ ਦੇਵਾਂਗਾ।
ਉਹਦਾ ਰਾਘਵ ਕੌਣ ਸੀ?
ਮੈਂ ਰਾਘਵ ਮੇਰਾ ਛੋਟਾ ਬੇਟਾ ਚੰਡੀਗੜ੍ਹ ਰਹਿੰਦਾ। ਫਿਰ ਮੈਂ ਇੰਨਾ ਹੀ ਪਰੇਸ਼ਾਨ ਹੋ ਗਈ, ਮੈਂ ਇੰਨੀ ਦੁਖੀ ਹੋ ਗਈ, ਮੈਨੂੰ ਮੈਨੂੰ ਲੱਗੇ ਕਿ ਮੈਂ ਮਾਰੀ ਜਾਣਾ ਜਾਂ ਮੈਨੂੰ ਅਟੈਕ ਹੀ ਆ ਜਾਣਾ। ਫਿਰ ਇਹਨੇ ਰੋਜ਼ ਸਵੇਰੇ ਬਸ ਸਾਰੇ ਘਰ ਦੀਆਂ ਬੱਤੀਆਂ ਜਗਾਉਣੀਆਂ, ਚੱਲ ਚੱਲ ਉੱਠ ਉੱਠ, ਤੂੰ ਇਹ ਸਾਈਨ ਕਰਨੇ ਕਿ ਨਹੀਂ ਕਰਨੇ? ਮੈਂ ਉਹਦਾ ਮੂੰਹ ਦੇਖਣਾ, ਮੈਂ ਕਹਿੰਦਾ ਇਹਨੇ ਇਹਨੇ ਚੁੱਕ ਕੇ ਐਲਸੀਡੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ, ਤਿੰਨਾਂ ਕਮਰਿਆਂ ਦੀਆਂ।
ਮਾਤਾ ਜੀ, ਸਾਈਨ ਕਿਹੜੀ ਚੀਜ਼ ਤੇ ਕਰਵਾਉਂਦੇ ਸੀ ਤੁਹਾਡੇ?
ਚੈੱਕ ਤੇ ਸਾਈਨ ਕਰਾਉਂਦਾ ਸੀ ਨਾ ਕਿ ਬਈ ਅਮ, ਅਮ, ਉਹਦੇ ਚੋਂ ਪੈਸਾ ਲੈਣਾ ਹੈ, ਬੈਂਕ ਚੋਂ ਪੈਸਾ ਲੈਣਾ ਹੈ।
ਕਿੰਨੇ ਚੈੱਕ ਦੇ ਉੱਪਰ ਤੁਸੀਂ ਸਾਈਨ ਕੀਤੇ ਆ ਜੀ ਇਹਦੇ ਵਿੱਚ?
ਇਹਦੇ ਚ ਅਮ, ਚਾਰ ਪੰਜ ਚੈੱਕ ਤੇ ਹੋਣਗੇ ਹੀ।
ਟੋਟਲ ਕਿੰਨੀ ਕੁ ਰਕਮ ਤੁਹਾਡੇ ਕੋਲ ਇਸ ਤਰੀਕੇ ਜ਼ਬਰਦਸਤੀ ਖੜੀ ਹੈ ਰਾਜੇ ਦੀ?
ਅਮ, ਅਮ, ਮੇਰਾ ਖਿਆਲ ਹੈ ਉਸ ਤਰ੍ਹਾਂ ਤੇ ਇਹ ਕਾਫੀ ਲ- ਲੈ ਕੇ ਜਾ ਚੁੱਕਾ। ਹੁਣ ਮੈਂ ਪਾਪਾ ਦੇ ਹੁੰਦੇ ਵੀ ਲਿੱਤੀ, ਪਾਪਾ ਤੇ ਬਾਅਦ ਤੋਂ ਵੀ ਲਿੱਤੀ ਇਹਨੇ। ਤੇ ਮੈਂ ਕਿਹਾ ਹੁਣ ਛੋਟੇ ਦਾ ਵੀ ਤੇ ਵਿੱਚ ਹਿੱਸਾ ਹੈਗਾ, ਪਹਿਲੇ ਉਹਨੂੰ ਵੀ ਤੇ ਦੇ ਦਈਏ ਨਾ। ਤੂੰ ਸਾਈਨ ਕਰਾਨਾ ਜੋ ਵੀ ਹੈ, ਜਿ- ਜਿਹੜੀ ਵੀ ਤ- ਤੂੰ ਲੈਣਾ ਚੀਜ਼, ਉਹ ਛੋਟੇ ਨੂੰ ਵੀ ਤੇ ਦੇਣੀ ਹੈ ਨਾ ਉਹਨੇ। ਤੇ ਉਹਨੂੰ ਸੀਗਾ ਮੈਂ ਸਭ ਕੁਝ ਮੈਂ ਹੀ ਹੜੱਪ ਕਰ ਲਵਾਂ। ਤੇ ਮੈਂ ਕਿਹਾ ਸਾਨ ਜਿਹੜਾ ਮੈਨੂੰ ਡਰਾ ਡਰਾ ਕੇ, ਧਮਕਾ ਧਮਕਾ ਕੇ ਇਹ ਕੰਮ ਕਰਨਾ ਤੂੰ, ਤੇ ਮੈਂ ਇਹਦੀ ਸ਼ਕਲ ਦੇਖਣੀ, ਇਹਦੀਆਂ ਅੱਖਾਂ ਦੇਖਣੀਆਂ, ਮੈਂ ਕਹਿੰਦਾ ਹਾਂ ਹਾਂ ਕਰਨਾ, ਜੇ ਨਾ ਕਰਦੀ ਸੇ ਚੁੱਕ ਚੁੱਕ ਕੇ ਚੀਜ਼ਾਂ ਟੇਬਲ ਦੀਆਂ, ਡਾਈਨਿੰਗ ਟੇਬਲ ਦੀਆਂ, ਮੇਰੀਆਂ ਕੁਰਸੀਆਂ ਕੀ, ਸ਼ੀਸ਼ੇ ਕੀ, ਸ਼ੀਸ਼ੇ ਦੀਆਂ ਟੇਬਲਾਂ ਕੀ, ਫਰਿੱਜ ਕੀ, ਇਹਨੇ ਸਾਰਾ ਕੁਛ ਭੰਨ ਸੁੱਟ ਸੁੱਟਿਆ।
ਤਾਂ ਤੁਹਾਡੇ ਵੱਲੋਂ ਆਪਣੇ ਬੇਟੇ ਦੇ ਉੱਪਰ ਕੋਈ ਸ਼ਿਕਾਇਤ ਦਿੱਤੀ ਗਈ ਹੈ ਇਸ ਮਾਮਲੇ ਦੇ ਵਿੱਚ?
ਹਾਂਜੀ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਆਪਣੇ ਬੇਟੇ ਦੇ ਉੱਪਰ?
ਨਹੀਂ, ਮੈਂ ਅ, ਅ, ਅਪ੍ਰੈਲ ਚ ਅਪ੍ਰੈਲ ਚ ਵੀ ਇਹਨੇ ਮੈਨੂੰ ਬਹੁਤ ਤੰਗ ਕੀਤਾ ਸੀਗਾ ਤੇ ਉਦੋਂ ਮੈਂ ਤੇ ਆਪਣੀ ਬੇਟੀ ਵੱਲ ਚਲੀ ਗਈ ਸੀਗੀ ਉੱਥੇ ਆਰਬੀ ਸਟੇਟ।
ਪ੍ਰਸ਼ਾਸਨ ਨੂੰ ਕੋਈ?
ਉੱਥੋਂ ਮੈਂ ਆਈ ਹਾਂ ਵੀਹ ਤਰੀਕ ਨੂੰ। ਸੋਲਾਂ ਤਰੀਕ ਨੂੰ ਮਜੀਠਾ ਰੋਡ ਜਿਹੜੀ ਉਹ ਹੈ ਨਾ ਅ, ਚੌਂਕੀ, ਉੱਥੇ ਦਿੱਤੀ ਸੀ। ਕਿਸੇ ਪੁਲਿਸ ਵਾਲੇ ਨੇ ਸਾਡਾ ਸਾਥ ਨਹੀਂ ਦਿੱਤਾ। ਦੋ ਆਏ ਸੀ, ਉਸੇ ਵੇਲੇ ਚਲੇ ਗਏ ਵਾਪਸ ਕਿ ਇਹ ਤੇ ਇਹਨਾਂ ਦੇ ਘਰ ਦਾ ਮਾਮਲਾ ਹੈ, ਅਸੀਂ ਕੀ ਕਰਨਾ, ਚਲੋ ਅਸੀਂ ਚੱਲੀਏ। ਸਾਡੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ ਜੀ, ਇਹ ਕੋਈ ਮੈਂਟਲੀ ਡਿਸਟਰਬ ਹੈ ਜੀ?
ਹਾਂਜੀ।
ਮੈਂਟਲੀ ਡਿਸਟਰਬ ਹੈ?
ਨਹੀਂ ਪਰ ਸਰ, ਇਹਦੀਆਂ ਦਵਾਈਆਂ ਦਵਾਈਆਂ ਚੱਲੀਆਂ ਵਿੱਚ ਮੈਂਟਲੀ ਥੋੜਾ ਡਿਸਟਰਬ ਹੋਏਗਾ ਹੀ ਥੋੜਾ ਬਹੁਤਾ, ਇੰਨਾ ਬੰਦਾ ਅ, ਅ, ਮਤਲਬ ਨਹੀਂ ਕਰ ਸਕਦਾ ਮੈਂਟਲੀ ਡਿਸਟਰਬ। ਇਹਦੀਆਂ ਦਵਾਈਆਂ ਜੋ ਚੱਲੀਆਂ ਨਸ਼ੇ ਦੀਆਂ, ਜਦੋਂ ਇਹਨੂੰ ਅ, ਭਾਟੀਆ ਹਸਪੀਟਲ ਦਿਖਾਇਆ ਤੇ ਉਹ ਸਾਲ ਭਰ ਦਵਾਈਆਂ ਚੱਲੀਆਂ ਨੇ, ਫਿਰ ਕੁਝ ਤੇ ਇਫੈਕਟ ਆਂਦਾ ਹੀ ਆ ਨਾ ਬ੍ਰੇਨ 'ਚ।
ਪਰ ਉਹ ਕਹਿੰਦਾ ਮੈਂ ਮਾਤਾ ਰਾਣੀ ਦਾ ਉਪਾਸਕ ਹਾਂ, ਜੈ ਮਾਤਾ ਦੀ।
ਹਾਂ, ਜੈ ਮਾਤਾ ਦੀ, ਬਸ ਜੈ ਮਾਤਾ ਦੀ ਕਹੋ। ਜੇ ਸਾਡੇ ਕਮਰੇ 'ਚ ਨਾ ਟੀਵੀ ਆ, ਉਹ ਵੀ ਤੋੜ ਛੱਡਿਆ। ਅਸੀਂ ਫੋਨ ਵੀ ਨਹੀਂ, ਦੋਨੋਂ ਦਰਾਣੀਆਂ ਜਠਾਣੀਆਂ ਉਹ ਦੁਬਕ ਕੇ ਬੈਠੇ ਰਹਿੰਦੇ ਆ ਕਮਰੇ ਦੇ ਵਿੱਚ ਕਿ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ। ਸ਼ਾਮ ਨੂੰ ਇੰਨਾ ਹਜੂਮ ਲੱਗ ਜਾਂਦਾ ਹੈ, ਜਿਸ ਤਰ੍ਹਾਂ ਕੋਈ ਧਰਮਸ਼ਾਲਾ ਹੁੰਦੀ ਹੈ। ਮੇਰਾ ਘਰ ਮੇਰਾ ਘਰ ਘਰ ਨਹੀਂ ਰਿਹਾ। ਸਭ ਕੁਝ ਉੱਥੇ ਸੌ ਡੇਢ ਸੌ ਬੰਦਾ, ਕੋਈ ਲੌਬੀ 'ਚ ਬੈਠਾ ਦਾ, ਕੋਈ ਮੇਰੇ ਡਰਾਇੰਗ ਰੂਮ 'ਚ ਬੈਠਾ ਦਾ, ਕੋਈ ਕਿਤੇ। ਅਸੀਂ ਦੋਨੋਂ ਦਾ ਇੱਕ ਕਮਰੇ 'ਚ ਦੁਬਕ ਕੇ ਬੈਠੇ ਰਹਿੰਦੇ ਹਾਂ। ਮੋਬਾਈਲ ਵੀ ਨਹੀਂ ਚਲਾਉਣਾ, ਕੋਈ ਰੀਲਸ ਵੀ ਨਹੀਂ ਦੇਖਣੀ। ਮੇਰੇ ਜੈ ਮਾਤਾ ਦਾ ਗਰੁੱਪ ਦੇਖੋ, ਤੇ ਇਹਨੇ ਉਹਨਾਂ ਦੇ ਵੱਡੇ ਮੇਰੇ ਜਠਾਣੀ ਹੈ ਤੇ ਮੈਂ ਕਮਰੇ ਦੇ ਵਿੱਚ ਬੈਠੇ ਰਹਿੰਦੇ ਸੀ ਤੇ ਉਹਨਾਂ ਨੂੰ ਵੀ ਇਹਨੇ ਗਾਲਾਂ ਕੱਢੀਆਂ, ਉਹਨਾਂ ਦੇ ਵੀ ਮੂੰਹ ਤੇ ਵੀ ਥੁੱਕਾਂ ਪਾਈਆਂ। ਉਹਨ ਕਹਿੰਦੇ ਸੀ ਜੈ ਮਾਤਾ ਦੀ ਬੋਲੋ ਤੁਸੀਂ, ਤੁਹਾਡੇ ਜਿਹੜੇ ਗੁਰੂ ਹੈਗੇ ਆ, ਉਹਨਾਂ ਨੂੰ ਗਾਲਾਂ ਗੁਲਾਂ ਕੱਢੀਆਂ ਇਹਨਾਂ ਨੇ ਉਹਨਾਂ ਦੇ।
ਮਾਤਾ ਜੀ, ਜਿਵੇਂ ਅਹ, ਘਰ ਦੇ ਵਿੱਚ ਸਮਾਨ ਦੀ ਤੋੜ ਤੋੜ ਭੰਨ ਕੀਤੀ, ਤੁਹਾਡੇ ਨਾਲ ਵੀ ਕਦੀ ਕੁੱਟਮਾਰ ਹੋਈ ਹੈ?
ਮੈਂ ਮ- ਠੁੱਡ ਮਾਰਦਾ ਸੀਗਾ ਇਸ ਤਰ੍ਹਾਂ ਕਿ ਬਈ ਉੱਠ ਉੱਠ, ਸਵੇਰੇ ਉੱਠ, ਤੇ ਮੁੱਕਾ ਮਾਰੇ ਇੱਕ ਵਾਰੀ। ਮੈਂ ਕਿਹਾ ਤੇ ਮੈਂ ਚੱਲੀ ਆਂ ਦਿਖਾਣ, ਮੇਰੇ ਨੀਲ ਪੈ ਗਿਆ, ਇਹ ਮਤਲਬ ਮੇਰੇ ਬਾਂਹ ਦਰਦ। ਕਹਿੰਦਾ ਜਾ ਜਾ, ਸਾਰੀ ਪੁਲਿਸ ਮੇਰੇ ਮੈਂ ਖਰੀਦੀ ਹੋਈ ਆ ਮੈਂ।
ਮਾਤਾ ਜੀ, ਉਹ ਕਹਿੰਦਾ ਵੀ ਮੇਰੇ ਕੋਲ ਧੱਕੇ ਨਾਲ ਪਾਵਰ ਅਟਾਰਨੀ ਸਾਈਨ ਕਰਾਏ, ਉਹਦੇ ਬਾਰੇ ਕੀ
ਨਹੀਂ ਮ- ਨਹੀਂ ਭਾਜੀ, ਮੇਰੇ ਤੇ ਆਦਮੀ ਦੀ ਡੈਥ ਹੋਈ, ਮੈਂ ਤਾਂ ਆਪਣੇ ਆਪ 'ਚ ਹੀ ਨਹੀਂ ਸੀਗੀ। ਮੈਨੂੰ ਇਹ ਦੋ ਪਹਿਲੇ ਇਹਨਾਂ ਕੋਲ ਮੇਰੀ ਪਾਵਰ ਆਫ ਅਟਾਰਨੀ ਸੀ ਮੇਰੇ ਹਸਬੈਂਡ ਦੇ ਨਾਂ ਤੇ, ਕਿਉਂਕਿ ਬੱਚੇ ਚੰਡੀਗੜ੍ਹ ਰਹਿੰਦੇ ਸੀ। ਉਹ ਕਹਿੰਦੇ ਸੀ ਮੈਂ ਕੋਈ ਵੀ ਜਗ੍ਹਾ ਵੇਚਣੀ ਹੁੰਦੀ ਆ ਜਾਂ ਲੈਣੀ ਹੁੰਦੀ ਆ ਤੇ ਇਹ ਲੈ ਲੈਂਦੇ ਸੀ ਆਪਣੇ। ਐਸੇ ਇਹਨਾਂ ਦੋਨਾਂ ਬੱਚਿਆਂ ਨੇ ਨਾ ਮਾਰ ਅ, ਫਰਵਰੀ ਵਿੱਚ ਨਾ ਫਰਵਰੀ ਵਿੱਚ ਹਾਂ, ਮੇਰੇ ਛੋਟੇ ਬੇਟੇ ਦੇ ਵੱਡੇ ਨੇ ਬੇਟੇ ਨੇ ਕਿਹਾ ਪਹਿਲੇ ਪਾਪਾ ਦੇ ਨਾਂ ਸੀ, ਹੁਣ ਅ, ਮੰਮੀ ਦੇ ਨਾਂ ਕਰ ਦਈਏ, ਤੇ ਚਲੋ ਕਰ ਦਿੱਤੀ। ਮੈਂ ਤੇ ਆਪਣੇ ਆਪ 'ਚ ਨਹੀਂ ਸੀ, ਆਪੇ ਮੈਨੂੰ ਕੋਰਟ 'ਚ ਲੈ ਕੇ ਗਏ, ਆਪੇ ਮੇਰੇ ਕੋਲ ਆਪੇ ਇਹਨਾਂ ਦੋਨਾਂ ਨੇ ਸਾਈਨ ਕੀਤੇ, ਸਭ ਕੁਝ ਆਪੇ ਕੀਤਾ।
ਮਾਤਾ
ਮੈਂ ਤੇ ਕੁਛ ਇਹਨਾਂ ਕੋਲ ਜ਼ਬਰਦਸਤੀ ਨਹੀਂ ਕਰਾਇਆ।
ਅੱਛਾ ਜੀ, ਇੱਕ ਕੀ
ਬਸ
ਜਿਹੜੀ ਜਗ੍ਹਾ ਇਹ ਰਹਿ ਰਿਹਾ ਉਹ ਅਹ, ਤੁਹਾਡੇ ਨਾਮ ਤੇ ਹੈ?
ਕੀ ਲੱਗ
ਉਹ ਚਾਰਾਂ ਦੇ ਨਾਮ ਤੇ ਹੈ ਸਾਡੇ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਇਹ ਇਹਦਾ ਰਵੱਈਆ ਇੰਨੇ ਦਿਨਾਂ 'ਚ ਚੇਂਜ ਹੋ ਗਿਆ, ਇਹਦਾ ਕਾਰਨ ਕੀ ਹੈ? ਕਿਆ ਉਹ ਇਹ ਤੁਹਾਡੇ ਕਹਿ
ਸਰ, ਉਹ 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 ਇਹੋ ਹੀ ਕਹਿੰਦਾ ਰਹਿੰਦਾ, ਮੇਰੇ ਗੁਰੂ ਜੀ ਕਾ ਫਰਮਾਨ ਹੈ, ਜੈ ਮਾਤਾ ਦੀ, ਮੇਰੇ ਗੁਰੂ ਜੀ ਕਾ ਇਹ कहते हैं, मेरे गुਰੂ ਜੀ वो कहते हैं।
ਗੁਰੂ ਜੀ ਕੌਣ ਨੇ?
ਗੁਰੂ ਜੀ ਕੌਣ ਨੇ? ਕਦੇ ਮਿਲੇ?
ਸਾਨੂੰ ਚਾਹੇ ਅਰੇ ਹਮ ਕਭੀ ਹਮ ਨਹੀਂ ਮਿਲੇ।
ਕਦੇ ਮਿਲੇ ਤੁਸੀਂ?
ਹਮ ਤਾਂ ਕਹਤੇ ਸਾਨੂੰ ਵਿਖਾ। ਕਹਿੰਦਾ ਲੈ ਉਹਨਾਂ ਨੇ ਤੇ ਮੇਰੇ ਕੇਕ ਕੱਟਣ ਆਣਾ ਹੈ, ਮੇਰੇ ਬਰਥਡੇ ਦਾ, ਮੇਰਾ ਕੇਕ ਕੱਟਣ ਆਣਾ ਮੇਰੇ ਗੁਰੂ ਜੀ ਨੇ। ਮੈਨੂੰ ਤੇ ਦੇਖੋ ਕਿ
ਕਹਿੰਦਾ
ਤੇ ਚਾਰ
ਮੈਂ ਇੱਕ
ਮੈਂ ਜਦੋਂ ਬਾਹਰ
ਚਾਰ ਮਾਤਾ ਜੀ, ਕਹਿੰਦੇ ਚਾਰ ਦਸੰਬਰ ਨੂੰ ਮੇਰੇ ਗੁਰੂ ਜੀ ਆ ਰਹੇ।
ਬੇਵਾ।
ਚਾਰ ਦਸੰਬਰ ਨੂੰ ਉਹਦਾ
ਪੱਚੀ ਪੱਚੀ
ਪੱਚੀ ਪੱਚੀ ਦਸੰਬਰ।
ਜਨਮ ਦਿਨ ਪੱਚੀ ਉਹਦਾ ਜਨਮ ਦਿਨ ਹੁੰਦਾ।
ਇਹਦਾ ਪੰਜੀ ਦਸੰਬਰ ਬਰਥਡੇ ਹੁੰਦਾ ਹੈ। ਹਾਂਜੀ ਹਾਂਜੀ ਹਾਂਜੀ।
ਇਹ ਗੁਰੂ ਜੀ ਕਿਤੇ ਆਪਣੇ ਆਪ ਨੂੰ ਤੇ ਨਹੀਂ ਕਹਾਉਂਦਾ ਇਹ?
ਨਹੀਂ, ਬਸ ਇਹੋ ਹੀ ਕਹਿੰਦਾ ਰਹਿੰਦਾ ਮੇਰੇ ਗੁਰੂ ਜੀ।
ਅਮਰੀਕਾ ਕਨੈਕਸ਼ਨ ਕੀ ਹੈ ਜੀ? ਅਮਰੀਕਾ ਕਨੈਕਸ਼ਨ
ਅਮਰੀਕਾ ਦਾ ਵੀ ਕਨੈਕਸ਼ਨ ਹੈ ਇਹਦਾ।
ਅਮਰੀਕਾ ਵੀ ਗਿਆ ਇਹ।
ਅਮਰੀਕਾ ਕਨ
ਅਮਰੀਕਾ ਤੇ ਅੱਜ ਤੱਕ ਨਹੀਂ ਕਦੀ ਗਿਆ।
ਫਿਰ ਇਹਨੇ ਐਡਰੈਸ ਦਿੱਤਾ ਹੋਇਆ ਆਪਣੇ ਕਾਰਡਾਂ ਦੇ ਉੱਪਰ।
ਕੀ ਪਤਾ ਸਾਨੂੰ ਜੀ, ਮੈਂ ਤੇ ਨਾ ਕੋਈ ਕੀ ਪਤਾ।
ਜਿਹੜੀ ਬੇਟੀ ਕਹਿੰਦੇ ਨੇ।
ਕਹਿੰਦਾ ਮੈਨੂੰ ਗੁਰੂ ਗੱਦੀ ਮਿਲ ਜਾਣੀ ਹੈ, ਮੇਰੇ ਕੋਲ ਇੰਨੇ ਬਿਟਕੋਇਨ ਹੈ। ਕੋਈ ਨਹੀਂ, ਇਹਦੀ ਮੈਨੂੰ ਲੱਗਦਾ ਇਹਦੀ ਇਮੇਜਿਨੇਸ਼ਨ ਹੈ।
ਮਾਤਾ ਜੀ, ਜਿਹੜੇ ਜੀਐਮਡੀ ਗਰੁੱਪ ਦੀ ਗੱਲ ਹੁੰਦੀ ਆ, ਉਸ ਬਾਰੇ
ਨਹੀਂ ਨਹੀਂ, ਇੱਕ ਮਿੰਟ, ਇਹ ਬਿਟਕੋਇਨ ਮਾਤਾ, ਇੱਕ ਮਿੰਟ
ਇਮੇਜਿਨੇਸ਼ਨ ਮਤਲਬ?
ਜਾਣਕਾਰੀ ਦਿਓ।
ਸਿਮਰ, ਇਹ ਤੇ ਬਿਟਕੋਇਨ ਦਾ ਕੀ ਰਾਜ
ਮਤਲਬ ਇਹਦੇ ਦਿਮਾਗ ਦੇ ਆਪਣੇ ਵਿਚਾਰ ਹੈ ਨਾ।
ਅੱਛਾ, ਕਹਾਣੀ।
ਹੈ ਬਿਟਕੋਇਨ ਦਾ? ਕਿਉਂਕਿ ਹਰ ਵੇਲੇ
ਕੁਛ ਨਹੀਂ ਗਾ।
ਸਰ, ਮੈਨੂੰ ਕੁਝ ਨਹੀਂ ਪਤਾ ਬਿਟਕੋਇਨ ਹੁੰਦੇ ਕੀ ਹੈ।
ਬਿਟਕੋਇਨ ਦੀ ਗੱਲਾਂ ਹੁੰਦੀਆਂ।
ਇਹ ਤੁਹਾਡੇ ਹਸਬੰਡ ਨੇ ਬਿਟਕੋਇਨ ਜਿਹੜੇ ਖਰੀਦੇ ਸੀ ਕਿਤੇ?
ਕਦੀ ਵੀ ਨਹੀਂ, ਕਦੀ ਵੀ ਨਹੀਂ। ਉਹ ਤੇ ਕਦੀ ਸ਼ੇਅਰ ਨਹੀਂ ਸੀ ਉਹਨਾਂ ਨੇ ਕਦੀ ਖਰੀਦੇ, ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕਦੀ ਮੈਂ ਸ਼ੇਅਰ ਦਾ ਵੀ ਕੰਮ ਕਰਾਂ ਜਾਂ ਮੈਂ ਕਦੀ ਕੁਝ ਕਰਾਂ। ਉਹਨਾਂ ਨੇ ਕਦੀ ਨਹੀਂ ਕੁਝ
ਅੱਛਾ, ਇਹ
ਉਹਨਾਂ
ਕੀਤਾ।
ਇਹਨਾਂ ਇਹਨਾਂ ਦਾ ਵਿਆਹ ਹੋਇਆ ਜੀ?
ਕੋਲ ਉਹਨਾਂ ਦੀ ਪ੍ਰਾਪਰਟੀ ਇਹਦੇ ਕੋਲ ਹੈ ਸਾਰੀਆਂ?
ਹਾਂਜੀ ਹਾਂਜੀ, ਮੈਰਿਡ ਹੈ।
ਮੈਰਿਡ ਹੈ?
ਵਾਈਫ ਵੀ ਇਹਦੀ ਚਲੀ ਗਈ ਦੀ ਹੈ। ਇਹਦਾ ਵਿਆਹ ਹੋਇਆ ਸੀ ਦੋ ਹਜ਼ਾਰ ਦਸ ਵਿੱਚ।
ਇਹਦੀ ਕੋਈ ਬੇਟੀ ਹੈਗੀ ਹੈ?
ਇੱਕ ਬੇਟੀ ਗਈ ਹੈ।
ਕਿਉਂਕਿ ਜਿੱਦਾਂ ਕਿ ਇਹ ਲੋਕਾਂ ਨੂੰ ਸ਼ਰਾਪ ਦਿੰਦਾ ਰਹਿੰਦਾ ਕਿ ਮੈਂ ਤੁਹਾਨੂੰ ਸ਼ਰਾਪ ਦੇਣਾ, ਤੁਹਾਡੇ ਘਰ ਬੇਟੀ ਹੋਵੇ।
ਹਾਂ।
ਤੇ ਹੁਣ ਇਹ ਉਹਦੀ ਥੋੜੇ ਦਿਨ ਪਹਿਲੇ ਹੀ, ਹੁਣ ਅ, ਮੇਰੇ ਕੋਲ ਹੈਗੀ ਆ, ਪ੍ਰੂਫ ਹੈ ਮੇਰੇ ਕੋਲ।
ਹਾਂ।
ਉਹ ਕਹਿੰਦਾ ਪਿਆ ਕਿ ਮੈਂ ਆਪਣੀ ਬੇਟੀ ਦੇ ਟੁਕੜੇ ਟੁਕੜੇ ਕਰ ਦਿੱਤੇ ਸੀ, ਛੋਟੇ ਛੋਟੇ ਟੁਕੜੇ। ਤੇ ਜੇ ਇੰਜ ਕਹਿੰਦਾ ਪਿਆ, ਮੇਰੇ ਕੋਲ ਪੂਰਾ ਪ੍ਰੂਫ ਹੈਗਾ ਇਹ ਚੀਜ਼ ਦਾ।
ਹਾਏ ਹਾਏ। ਹਾਂਜੀ ਹਾਂਜੀ।
ਤੇ ਇਹਦੇ ਕੋਲ ਆਪ ਇੱਕ ਬੇਟੀ ਹੈ ਤੇ ਲੋਕਾਂ ਨੂੰ ਸ਼ਰਾਪ ਦੇਣ ਡਿਆ ਕਿ ਤੁਹਾਡੇ ਘਰ ਬੇਟੀ ਹੋਵੇ।
ਅਰੇ ਨਹੀਂ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ ਆ। ਬੇਟੀ ਹੈਗੀ ਹੈ ਇੱਕ, ਦਸ ਸਾਲ ਦੀ ਹੈ।
ਮਾਤਾ ਜੀ,
ਵਾਈਫ ਵਾਈਫ ਛੱਡ ਕੇ ਗਈ, ਕਾਰਨ ਕੀ ਸੀ?
ਵਾਈਫ ਛੱਡ, ਬਸ ਉਹਦੇ ਨਾਲ ਵੀ ਇਸ ਤਰ੍ਹਾਂ ਹੀ ਸੀ।
ਕਾਰਨ
ਉਹਦੇ ਵੀ ਸਾਰਾ ਕੁਝ ਖਾ ਪੀ ਗਿਆ ਉਹਦਾ ਵੀ ਸਾਰੇ। ਉਹ ਬੜੇ ਅੱਛੇ ਘਰ ਦੀ ਸੀ, ਇੰਗਲੈਂਡ ਦੀ ਸੀ ਉਹ, ਇੱਕ ਹੈਗੀ ਇੰਡੀਅਨ ਹੀ ਸੀ।
ਇੱਕ ਇੱਕ ਲਾਸਟ ਸਵਾਲ
ਮਾਤਾ ਜੀ, ਮਾਤਾ ਜੀ,
ਕੱਲ ਰਾਤ ਕੀ ਮਸਲਾ ਹੋਇਆ ਜੀ?
ਕਿ ਇਹਦਾ ਮਕਸਦ ਸਮਝਦੇ ਹੋ ਤੁਹਾਡੇ ਤੁਹਾਡੀ ਜਿਹੜੀ ਜ਼ਮੀਨ ਜਾਇਦਾਦ ਦਾ ਹੱਕ ਉਹ ਤੇ ਉਹ ਖੋਹਣਾ ਚਾਹੁੰਦਾ ਤੁਹਾਡੇ ਕੋਲੋਂ, ਤੁਹਾਡਾ ਤੁਹਾਡੇ ਜਾਇਦਾਦ ਤੇ ਕਬਜ਼ਾ ਕਰਨਾ ਚਾਹੁੰਦਾ ਹੈ, ਇਹਦਾ
ਕੱਲ ਰਾਤ ਕੀ ਮਸਲਾ ਆਇਆ?
ਨਹੀਂ, ਉਹ ਉਹ ਹਾਂ ਕਹਿੰਦਾ ਮੈਨੂੰ ਦੇ- ਮੈਂ ਦੇ ਦੇ ਮੈਨੂੰ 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 ਆਪਣੇ ਜਾ- ਮਤਲਬ ਮੇਰੇ ਹਿੱਸੇ ਦਿਓ ਤੇ ਬਾਕੀ ਮੈਂ ਕਿਹਾ ਮੈਂ ਤੇ ਉਹਨੂੰ ਛੋਟੇ ਨੂੰ ਵੀ ਤੇ ਦੇਣਾ ਨਾ, ਤੁਸੀਂ ਆਪਸ ਚ ਆਰਾਮ ਨਾਲ ਲਵੋ।
ਹੱਕ।
ਉਹ ਹ- ਉਹਨੂੰ ਹੈਗਾ ਮੈਨੂੰ ਇੱਕ ਵਾਰੀ ਮੈਂ ਹੜਪ ਲਵਾਂ ਬਸ।
ਮਾਤਾ ਜੀ ਕਹਿੰਦੇ ਮੈਂ ਅਮਰੀਕਾ ਰਹਿ ਕੇ ਆਇਆ, ਅਮਰੀਕਾ ਇਹਨਾਂ ਦਾ ਕੋਈ ਰਾਜ
ਤੁਸੀਂ ਇਹਦੇ ਲਈ ਇਹ ਵਾਲੀ ਕੋਈ ਕੰਪਲੇਂਟ?
ਅਰੇ ਜ਼ਿੰਦਗੀ 'ਚ ਨਹੀਂ ਗਿਆ ਕਦੀ ਅਮਰੀਕਾ।
ਮਾਤਾ ਜੀ, ਇਹ ਰਾਤ ਮਸਲਾ ਆਇਆ, ਉਹ ਕੀ ਹੋਇਆ ਸੀ, ਕਦੋਂ ਪਹੁੰਚਿਆ ਤੁਹਾਡੇ ਕੋਲ?
ਰਾਤੀ ਹਾਂ, ਰਾਤੀ ਅਸੀਂ ਨਾ, ਇਹ ਰਾਤ ਦੀ ਇਹਦਾ ਮਾਫੀਨਾਮਾ ਹੈਗਾ। ਰਾਤੀ ਹੈ ਅ, ਅਸੀਂ ਸਾਰੇ ਬੈਠੇ ਹੋਏ ਸੀ ਆਪ ਮੇਰੇ
ਦਿਖਾ ਦਿਓ ਇੱਕ ਵਾਰੀ ਸਾਰਿਆਂ ਨੂੰ, ਸਾਰੇ ਮੀਡੀਆ ਨੂੰ ਦਿਖਾ ਦਿਓ,
ਇੱਕ ਮਿੰਟ, ਇੱਕ ਮਿੰਟ, ਮਾਤਾ ਜੀ, ਏਦਾਂ ਦਿਖਾ ਦਿਓ ਹੱਥ।
ਅੱਜ ਫੜ ਕੇ ਦਿਖਾ ਦਿਓ।
ਦਿਖਾ ਦਿਓ ਇੱਕ ਵਾਰੀ, ਸਾਰਿਆਂ ਨੂੰ ਦਿਖਾ ਦਿਓ।
ਰਾਤੀ ਕੀ ਹੋਇਆ ਜੀ, ਇਹ ਦੱਸੋ।
ਰਾਤੀ ਦੱਸਣੀ ਆ ਮੈਂ। ਰਾਤੀ ਹਮ ਅਸੀਂ ਨਾ ਆਪਣੇ ਮੈਂ ਮਾਇਕੇ ਆ ਤੇ ਮਾਇਕੇ ਤੋਂ ਨਾ ਮੈਂ ਇਹ ਦੱਸਣੀ ਆ ਤੁਹਾਨੂੰ।
ਇਹਦੇ ਨਾਲ ਕਿੰਨੇ ਸ਼ਖਸ ਸੀਗੇ, ਕਿੰਨੇ?
ਮਾਇਕੇ ਅਸੀਂ ਦ- ਸਾਡੇ ਕੁ ਦ- ਖਾਣਾ ਖੁਣਾ ਅਸੀਂ ਖਾ ਹੀ ਰਹੇ ਸੀਗੇ ਤੇ ਦਰਵਾਜ਼ਾ ਬੰਦ ਸੀ ਤੇ ਦਰਵਾਜ਼ਾ ਖੋਲ੍ਹੇ ਇੱਕਦਮ ਅੰਦਰ ਤੇ ਦੋ ਨਾਲ ਉਹ ਇਹਦੇ ਗਨਮੈਨ ਪਿੱਛੇ ਨਾਲ ਹੀ ਖੜੇ ਆ ਦੇ ਤੇ ਆਓ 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 ਆਓ। ਉਹ ਕਹਿੰਦੇ ਆਪਣਾ ਤੁਸੀਂ ਕਿਸ ਤਰ੍ਹਾਂ ਆਏ ਹੋ, ਕਿਸ ਤਰ੍ਹਾਂ ਨਹੀਂ। ਅਸੀਂ ਅ- ਇਹਨੇ ਗਨਮੈਨ ਦੀ ਉਹ ਲਿੱਤੀ ਪਿਸਟਲ ਤੇ ਮੈਂ ਅਸੀਂ ਕਿਹਾ ਸਾਰੇ ਅਸੀਂ ਡਰ ਗਏ। ਸਾਰਿਆਂ ਨੇ ਅ, ਕਿਹਾ ਵੀ ਚਲੋ ਬਾਹਰ ਚਲੋ, ਤੁਸੀਂ ਇੱਥੇ ਕਿਸ ਤਰ੍ਹਾਂ ਬਿਨਾਂ ਇਜਾਜ਼ਤ ਤੋਂ ਸਾਡੇ ਘਰ ਆ ਗਏ ਹੋ? ਸਾਰੇ ਨੇ ਪੁੱਛਿਆ ਨੂੰ ਤੁਸੀਂ ਕਿਸ ਤਰ੍ਹਾਂ ਬਿਨਾਂ ਇਜਾਜ਼ਤ ਅੰਦਰ ਆ ਗਏ ਹੋ ਜਾਂ ਕਿਸ ਤਰ੍ਹਾਂ ਬਾਹਰ ਨਿਕਲੋ, ਬਾਹਰ ਨਿਕਲੋ। ਤੇ ਸਾਨੂੰ ਤੇ ਆਪਸ ਦਾ ਡਰ ਪੈ ਗਿਆ ਕਿ ਸਾਨੂੰ ਕਿਤੇ ਗੋਲੀ ਗੁਲੀ ਨਾ ਕੋਈ ਮਾਰ ਦੇਵੇ। ਫਿਰ ਬਾਹਰ ਜਾ ਕੇ ਇਹਨਾਂ ਦਾ ਆਪਸ 'ਚ ਹੋਇਆ, ਫਿਰ ਇਹਨੇ ਉੱਥੇ ਲੈ ਗਏ, ਪੁਲਿਸ ਆਈ, ਪੁਲਿਸ ਫਿਰ ਇਹਨਾਂ ਨੂੰ ਉੱਥੇ ਲੈ ਗਏ।
ਨਹੀਂ, ਇਹਨੇ ਕਿਹਾ ਕੀ ਤੁਹਾਨੂੰ ਆ ਕੇ, ਕੀ ਕਿਹਾ?
ਮੈਨੂੰ ਆ ਕੇ ਇਹ ਕਿਹਾ ਕਿ ਬਸ ਉਹ ਤੁਸੀਂ ਦੁਪਹਿਰ ਸਾਈਨ ਨਹੀਂ ਨਾ ਕੀਤਾ ਤੇ ਸਾਈਨ ਕਰੋ, ਸਾਈਨ ਕਰੋ ਚੈੱਕਾਂ ਤੇ ਦਿਓ ਜਿਹੜੇ ਚੈੱਕ ਸਾਈਨ ਕਰਨੇ ਆ।
ਤੁਹਾਡਾ ਬੇਟਾ ਦੱਸ ਰਿਹਾ ਸੀਗਾ ਕਿ ਇਹਨੇ ਤੁਹਾਨੂੰ ਗਨ ਪੁਆਇੰਟ ਤੇ ਲਿਆ ਵੀ ਧਮਕੀ ਦਿੱਤੀ, ਮੈਂ
ਕਿ ਬੰਦੂਕ
ਹਾਂ
ਗੋਲੀ ਮਾਰ
ਦਿਖਾ ਕੇ?
ਬੰਦੂਕ, ਹਾਂਜੀ ਹਾਂਜੀ, ਉਹ ਵੀ ਕੀਤਾ ਇਹਨੇ, ਬੰਦੂਕ ਉਹਦੀ ਜੋ ਖੋਲੀ ਗਨਮੈਨ ਦੀ।
ਹੂੰ।
ਹਾਂਜੀ, ਤੇ ਉਹਦੀ ਖੋਲ।
ਟੋਟਲ ਕਿੰਨੇ ਜਾਣੇ ਆਏ ਸੀ ਰਾਤ ਤੁਹਾਡੇ ਘਰ?
ਦੋ ਗਨਮੈਨ ਸੀ, ਇੱਕ ਪ੍ਰੈਸ ਰਿਪੋਰਟਰ ਸੀ, ਇੱਕ ਡਰਾਈਵਰ ਸੀ ਤੇ ਇੱਕ ਸਮਝੋ ਆਪ ਸੀ ਰਕੇਸ਼
ਨਾਮ
ਇਹ ਕਿੱਥੋਂ ਦਾ ਮਸਲਾ ਹੈ,
ਦਾ।
ਪਤਾ ਕੁਛ ਪ੍ਰੈਸ ਰਿਪੋਰਟਰ ਦਾ ਕੀ
ਕਿੱਥੇ ਹੈ ਜੀ?
ਹਾਂਜੀ,
ਨਾਮ?
ਕਿੱਥੋਂ ਦਾ ਮਸਲਾ ਹੈ, ਕਿੱਥੇ ਹੋਇਆ ਸੀ?
ਇਹ ਅ, ਪਟੇਲ ਚੋਂ।
ਪ੍ਰੈਸ ਰਿਪੋਰਟਰ ਦਾ ਕੀ ਰੋਲ ਸੀ? ਉਹਨੇ ਵੀ ਕੁਝ ਕਿਹਾ ਤੁਹਾਨੂੰ ਆ ਕੇ ਜੀ?
ਪਟੇਲ ਅ, ਨਾ ਨਾ, ਪਟੇਲ ਉਹ ਪ੍ਰੈਸ ਰਿਪੋਰਟਰ ਤੇ ਮੈਨੂੰ ਨਹੀਂ ਲੱਗਦਾ ਪ੍ਰੈਸ ਰਿਪੋਰਟਰ ਹੋਏਗਾ ਉਹ ਤੇ। ਮੈਂ ਕਈ ਵਾਰੀ ਘਰ ਦੇਖੀ ਆਪਣੇ ਆਪਣੇ ਘਰ ਟਿੱਕਾ ਲਾਇਆ ਦਾ ਉਹਨੇ ਹੁੰਦਾ ਤੇ ਉਹ ਕਈ ਵਾਰੀ ਅੰਦਰ ਬਾਹਰ ਜਾਓ ਤੇ ਉਹ ਹੁੰਦਾ ਸੀ ਉੱਥੇ। ਤੇ ਨਾਮ ਨਾਮ ਉਹਦਾ
ਮਾਤਾ ਜੀ, ਰਾਜਾ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੀ ਮਾਂ ਵੱਲੋਂ ਮੈਨੂੰ ਕੋਈ ਦਵਾਈਆਂ ਖਵਾਈ ਜਾਂਦੀ ਹੈ, ਜਿਸ ਕਰਕੇ
ਨਹੀਂ ਨਹੀਂ, ਨਾਮ ਨਹੀਂ ਲਈਦਾ ਯਾਰ।
ਅਰੇ ਬੱਚੇ, ਅਹ ਦਵਾਈਆਂ ਸਿਰਫ ਭਾਟੀਆ ਹਸਪੀਟਲ ਵਾਲਿਆਂ ਨੇ ਜਿਹੜੀਆਂ ਦਿੱਤੀਆਂ ਸੀ ਉਹ ਹੀ ਇਹਨੂੰ ਖਵਾਉਂਦੀ ਸਾਂ ਮੈਂ,
ਮੈਂ ਡਿਪਰੈਸ਼ਨ ਚਲਾ ਗਿਆ।
ਤੁਸੀਂ ਕਦੀ ਮਾਤਾ ਰਾਣੀ ਦਾ ਵਿਗ੍ਰਹਿ ਵੇਖਿਆ ਜਿਨ੍ਹਾਂ ਨੂੰ ਇਹ ਪੂਜਦਾ ਹੈ, ਜੈ ਮਾਤਾ ਦੀ, ਜੈ ਮਾਤਾ ਦੀ?
ਉਹ ਹੀ ਖਵਾਉਣੀਆਂ ਸੀ।
ਕਿਹੜੀ ਮਾਤਾ ਰਾਣੀ ਨੂੰ ਪੂਜਦਾ? ਕੁਛ ਵਿਗ੍ਰਹਿ ਵਗੈਰਾ ਕਦੀ ਇਹਨਾਂ ਨੇ ਬਣਾਇਆ?
ਜੈ ਮਾਤਾ ਦੀ ਤੋਂ ਸ਼ੇ- ਮਾਤਾ ਸ਼ੇਰਾ ਮੈਨੂੰ ਤੇ ਇਹਦੇ ਕਮਰੇ 'ਚ
ਇਹ ਤੇ ਸ਼ੇਰਨੀ ਵਾਲੀ ਮਾਤਾ ਜੀ ਕਹਿੰਦਾ ਨਾ।
ਸ਼ੇਰ ਦੀ ਵਾਲੀ।
ਕੀ ਪਤਾ ਇਹਦੀ ਕ- ਇਹਦੀ ਕੀ ਪਤਾ ਕਿਹੜੀ ਮਾਤਾ ਹੈਗੀ ਹੈ, ਲੇਕਿਨ ਮੈਂ ਇਹਦੇ ਕਮਰੇ 'ਚ ਕਦੀ ਅਜੇ ਤੱਕ ਪੈਰ ਨਹੀਂ ਪਾਇਆ।
ਅੱਛਾ।
ਮੈਨੂੰ ਮੈਨੂੰ ਕਹਿੰਦਾ ਜਿਹੜੀ ਤੂੰ ਚੀਜ਼ ਨੂੰ ਹੱਥ ਲਾਏਂਗੀ ਉਹ ਸ਼ੁੱਧ ਉਹ ਸੁੱਟ ਦਿੰਦਾ ਸੀ ਬਾਹਰ।
ਪਰ ਮਾਤਾ ਜੀ, ਸਭ ਤੋਂ ਪਹਿਲਾਂ ਮਾਂ ਇੱਕ ਰੱਬ ਦਾ ਰੂਪ ਆ ਜਿਹਨੂੰ ਮਾਰਦਾ ਕੁੱਟਦਾ ਹੈ, ਪਰ ਦੂਜੇ ਭਗਵਾਨਾਂ ਮਾਤਾ ਨੂੰ ਮੰਨ ਜਾਂਦਾ ਵਾ।
ਹਾਂਜੀ ਹਾਂਜੀ ਹਾਂ, ਬਸ ਇਹੋ ਹੀ ਨਾ, ਜੈ ਮਾਤਾ ਦੀ, ਜੈ ਮਾਤਾ ਦੀ।
ਬਾਹਰ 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 ਲੋਕਾਂ ਦੇ
ਹਾਂ
ਅਹ
ਪੈਰੀ ਹੱਥ ਲਾਉਂਦਾ ਹੈ।
ਹਾਂ, ਉਹ ਜ- ਉਹ ਛੋਟੇ ਛੋਟੇ ਜਿਹੜੇ ਲੋਕੀ ਉਹ ਖਾਣ ਆਉਂਦੇ ਆ ਜਿਹੜੇ ਮਤਲਬ ਪੂੜੀਆਂ ਪਾੜੀਆਂ, ਉਹਨਾਂ ਦੇ ਤਾਂ ਸਭ ਦੇ ਪੈਰੀ ਹੱਥ ਲਾਉਂਦਾ ਤੇ ਮੈਨੂੰ ਤਾਂ ਡੈਣ ਡੈਣ ਕਹਿੰਦਾ।
ਉਹਨਾਂ ਦੇ ਪੈਰੀ ਹੱਥ ਲਾਉਂਦੇ।
ਉਹ ਛੋਟੇ ਛੋਟੀਆਂ ਉਹ ਕੰਜਕਾਂ ਗਈਆਂ ਨਾ ਜਿਹੜੀਆਂ, ਉਹਨਾਂ ਕੋਲੋਂ ਕਹਿੰਦਾ, ਅਮ, ਮੈਂ ਕਿਹਾ ਤੂੰ ਕਾਕੇ ਇੰਨੀ ਬੜੀ ਇੰਨੀ ਜ਼ੋਰ ਦੀ ਨਾ ਕਿਹਾ ਕਰ, ਚਾਰ ਵਜੇ ਅਸੀਂ ਦਵਾਈਆਂ ਖਾ ਕੇ ਸੁੱਤੇ ਹੁੰਨੇ ਆ, ਤੂੰ ਮੂੰਹ ਚ ਕਿਹਾ ਕਰ। ਅਹ ਕਹਿੰਦਾ ਜੋ ਮੇਰੇ ਕੋ ਮਾਤਾ ਰਾਣੀ ਕਾ ਨਾਮ ਨਹੀਂ ਲੈਣੇ ਦੇਤੇ, ਬੋਲੋ ਕੌਣ ਹੈ? ਬਾ- ਸਾਰੀ ਦੁਨੀਆ ਜਿਹੜੀ ਵੀ ਉੱਥੇ ਪੂਰੀ ਡੈਣ ਡੈਣ ਡੈਣ। ਉਹ ਮੇਰੇ ਕੋਲ ਵੀਡੀਓ ਵੀ ਹੈਗੀ ਸੀ, ਪਤਾ ਨਹੀਂ ਉਹ ਕਿਸ ਤਰ੍ਹਾਂ ਡਿਲੀਟ ਹੋ ਗਈ ਮੇਰੇ
ਮਤਲਬ ਕੀ ਲੱਗਦਾ ਇਹ ਸਭ ਕਿਉਂ ਕਰਨਾ ਚਾਹੁੰਦਾ ਹੈ? ਇੰਨਾ ਪੈਸਾ?
ਆਪ ਇਹ ਫੇਮਸ ਹੋਣਾ ਚਾਹੁੰਦਾ ਬਸ ਕਿ ਜਿਸ ਤਰ੍ਹਾਂ ਮੈਂ ਰਾਜ ਚੰਡੀਗੜ੍ਹ ਚ ਕਰਕੇ ਆਇਆ, ਲੇਕਿਨ
ਮਾਤਾ ਜੀ
ਰ- ਚੰਡੀਗੜ੍ਹ ਰਾਜ ਕੀ ਕੀਤਾ ਉਹ ਦੱਸੋ।
ਚੰਡੀਗੜ੍ਹ ਤੋਂ ਚੰਡੀਗੜ੍ਹ ਮੈਂ ਕਿਹੜਾ ਚੰਡੀਗੜ੍ਹ ਦੇ ਨਾਲ ਕਹਿੰਦਾ ਮੈਂ ਚੰਡੀਗੜ੍ਹ ਤੇ ਰਾਜ ਕੀਤਾ, ਰਾਜਾ ਸੀ ਮੈਂ ਚੰਡੀਗੜ੍ਹ ਦਾ।
ਨਹੀਂ, ਕੀ ਰਾਜ ਕੀਤਾ ਦੱਸੋ। ਹੂੰ।
ਤੇ ਮੈਂ ਕਿਹਾ ਆਇਆ ਤੇ ਤੂੰ ਤੂੰ ਭੁੱਖਾ ਹੋ ਕੇ ਸੀ ਦਸ ਹਜ਼ਾਰ ਰੁਪਈਆ ਤੇ ਮੈਂ ਤੇ ਰਕੇਸ਼ ਤ੍ਰੇਹਨ, ਇਹਦਾ ਪੱਚੀ ਬਾਰਾਂ ਉੱਨੀ ਸੌ ਇਕਿਆਸੀ।
ਇਹਦਾ ਅਸਲੀ ਨਾਮ ਕੀ ਹੈ ਤੇ ਉਮਰ ਕਿੰਨੀ ਹੈ? ਜਨਮ ਕਦੋਂ ਦਾ ਇਹਦਾ?
ਇਹਨੇ ਇੱਕ ਆਪਣਾ fake I D card, Aadhaar card ਬਣਾਇਆ, ਜਿਸ ਦੇ ਵਿੱਚ ਇਹਨੇ ਦੋ ਹਜ਼ਾਰ ਦਾ ਬਰਥ ਰੱਖਿਆ ਤੇ ਕਹਿੰਦਾ ਕਿ ਅ, ਮੈਂ ਮੇਰਾ ਵਿਆਹ ਹੋਣਾ, ਮੈਂ ਚਾਰ ਸਾਲ ਤੋਂ ਕੁੜੀ ਨੂੰ ਹੱਥ ਨਹੀਂ ਲਾਇਆ।
ਦੋ ਹਜ਼ਾਰ।
ਪਰ ਇੱਕ ਪਾਸੇ ਕਹਿੰਦਾ ਮੇਰਾ ਵਿਆਹ ਨਹੀਂ ਹੋਇਆ, ਪਰ ਦੂਸਰੇ ਪਾਸੇ ਦਾ ਵਿਆਹ ਵੀ ਹੋਇਆ ਹੋਇਆ ਜੀ।
ਇਹਦਾ ਵਿਆਹ ਦੋ ਹਜ਼ਾਰ ਦਸ ਚ ਹੋਇਆ ਸੀਗਾ, ਸੱਤ ਸਾਲ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਦੀ ਵਾਈਫ ਗਈ ਸੀ ਤੇ ਉਹ ਵੀ ਦੁਖੀ ਹੋ ਕੇ ਗਈ ਸੀ, ਕਿਉਂਕਿ ਐ ਉਹਦਾ ਵੀ ਖਾਂ- ਸਾਰਾ ਪੈਸਾ ਇਹਨੇ ਖਾ ਪੀ ਛੱਡਿਆ, ਉਹਦਾ ਵੀ ਸਾਰਾ ਪੈਸਾ।
ਭਾਰਤ ਚੋਂ ਬਾਹਰ ਕਿਤੇ ਗਿਆ ਹੈ ਕਿਤੇ ਵੀ?
ਕਦੇ ਨਹੀਂ ਗਿਆ ਕਹਿੰਦੇ ਅਮਰੀਕਾ।
ਕਿਤੇ ਨਹੀਂ ਗਿਆ, ਸਵਾ ਸਾਲ ਡੇਢ ਸਾਲ ਕਿਤੇ ਨਹੀਂ ਗਿਆ।
ਤੇ ਇਹਦੀ ਫੈਮਿਲੀ ਕਿੱਥੇ ਹੈਗੀ ਹੈ?
ਮਾਤਾ ਜੀ, ਰਾਜਾ ਦਾ ਕਿੰਗ ਨਾਮ ਕਿੱਥੋਂ ਆ ਗਿਆ ਜੀ?
ਇਹਦੀ ਫੈਮਿਲੀ ਚਲੀ ਗਈ ਹੈ। ਹਾਂਜੀ,
ਫੈਮਿਲੀ ਕਿੱਥੇ ਰਹਿੰਦੀ ਵੀ ਰਹਿ ਰਹੀ ਹੈ ਇਸ ਵੇਲੇ?
ਰਾਜਾ ਦਾ ਕਿੰਗ ਨਾਮ ਕਿੱਥੋਂ ਆ ਗਿਆ ਜੀ?
ਇਹਨੇ ਆਪੇ ਬਣਾਇਆ ਤਾਂ ਮੈਂ ਥੋੜਾ ਪਾਇਆ ਦਾ ਨਾਮ ਰਾਜਾ ਡੀ ਕਿੰਗ ਦਾ ਕਿੰਗ।
ਇੱਕ ਨਵਾਂ ਆਧਾਰ ਕਾਰਡ ਇੱਕ ਨਵਾਂ ਆਧਾਰ ਕਾਰਡ ਵੀ ਬਣਵਾਇਆ ਗਿਆ ਦੋ ਹਜ਼ਾਰ ਦਾ।
ਪਰ ਜਿਸ ਤਰੀਕੇ ਮਾਤਾ ਜੀ ਭਗਵਾਨਾਂ ਦੀਆਂ ਬੇਅਦਬੀਆਂ ਕਰ ਰਿਹਾ ਹੈ, ਗਾਲਾਂ ਤੱਕ ਕੱਢ ਰਿਹਾ ਹੈ, ਸ਼ਬਦ ਮੰਦੇ ਬੋਲ ਰਿਹਾ ਹੈ।
ਤੁਹਾਨੂੰ
ਸਾਰਾ ਉਹ ਤਾਂ ਘਰ ਵੀ ਬੋਲਦਾ ਉਹ ਅਹ, ਭਗਵਾਨ ਵਿਸ਼ਨੂੰ ਨੂੰ, ਭਗਵਾਨ ਅਹ, ਉਹਨਾਂ
ਮੈਮ ਇੱਕ ਇਹਦੀ
ਇੱਕ ਮਿੰਟ।
ਨੂੰ, ਸ਼ਿਵ ਜੀ ਨੂੰ, ਮੈਂ ਉਹਨਾਂ ਦਾ ਬੋਦਾ ਫੜ ਕੇ ਇਹ ਕਰਾਂਗਾ ਮੈਂ ਸਾਰਿਆਂ ਨੂੰ।
ਸ਼ਨੀਵਾਰ ਨੂੰ ਕੰਨ ਮਰੋੜ ਦੇਣਾ।
ਹਾਂਜੀ, ਤੇ ਅਬ ਮੈਂ ਕਹਿੰਦੀ ਹਾਂ ਮਗਰੋਂ, ਹਾਏ ਭਗਵਾਨ ਜੀ ਮਾਫ ਕਰਨਾ ਇਹਨੂੰ, ਮਾਂ ਵਾ ਨਾ ਇੱਕ ਮਾਂ
ਲੇਕਿਨ
ਤੇ ਮਾਤਾ ਜੀ,
ਮਾਤਾ
ਮਾਂ
ਮਾਤਾ ਜੀ,
ਜੀ,
ਵਾ।
ਜਦੋਂ
ਜਿਹੜਾ ਇੱਕ ਨਵਾਂ ਆਧਾਰ ਕਾਰਡ ਬਣਾਇਆ ਗਿਆ ਦੋ ਹਜ਼ਾਰ ਦਾ, ਉਹਦੀ ਜਾਣਕਾਰੀ ਹੈਗੀ ਤੁਹਾਨੂੰ?
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਮਾਤਾ ਜੀ, ਤੁਹਾਨੂੰ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਵੀਡੀਓ ਸਾਹਮਣੇ ਆਉਂਦੀਆਂ, ਮਨ ਨੂੰ ਕਿੰਨਾ ਕੁ ਦੁੱਖ ਹੁੰਦਾ ਜੀ?
ਹਾਂ, ਮੈਂ ਮੈਨੂੰ ਪਤਾ ਕੀ ਹੈ, ਮੈਂ ਬਹੁਤ ਮੈਂ ਹਾਂਜੀ, ਮੈਂ ਬਹੁ ਮੈਂ ਐਸੇ ਕਰਕੇ ਇਹਨੇ ਮਤਲਬ ਕਿ ਕਰਦੀ ਰਹੀ ਕਿ ਵੀ ਚੱਲ ਆ ਬੱਚਾ।
ਹੈ ਤੇ ਤੁਹਾਡਾ ਚਲੋ ਪੁੱਤਰ ਹੀ ਆ ਉਹ, ਜਿੱਦਾਂ ਮਰਜ਼ੀ। ਹੂੰ।
ਮੈਨੂੰ ਚਾਰ ਸਾਲ ਸੁੱਖ ਨਾਲ ਸੁੱਖ ਸੁੱਖ ਕੇ ਲਿੱਤਾ ਸੀ, ਨੰਗੇ ਪੈਰੀ ਮੈਂ ਮਾਤਾ ਤੇ ਗਈ ਸੀ ਉਹਨੂੰ ਲੈਣ ਵਾਸਤੇ। ਮੈਂ ਕਿਹਾ ਪਰ।
ਬਸ ਬੰਦ ਕਰੋ।
ਬਸ। ਅੱਛਾ ਅੱਛਾ ਮਾਤਾ ਜੀ, ਤੁਸੀਂ ਦਿਲ ਛੋਟਾ ਨਾ ਕਰੋ।
ਪਾਣੀ ਦੇ।
ਮਾਤਾ ਜੀ।
ਪਾਣੀ ਲਿਆਓ ਜੀ।
ਉਹ ਪਾਣੀ ਦੇ।